ਸ਼ਾਰਟ ਕਰਦਾ ਇਧਰੋਂ। ਭਾਈ।
ਦੂਜੇ ਨੂੰ ਬੁਲਾ ਲੈਂਦੇ, ਕੋਈ ਨਹੀਂ ਆਇਆ।
ਨਿਸ਼ਾਨ ਤੇ ਮੋਹਨ ਲਾਲ ਸਿੰਘ ਦਾ।
ਇਹਨਾਂ ਨੂੰ ਇਹ ਵੀ ਸਾਲਾ ਸੱਦ ਸੱਦ ਹੋਣਾ ਪੈਂਦਾ। ਨਿਸ਼ਾਨ ਤੇ ਉਹ ਆਏ ਨਹੀਂ। ਹਾਂਜੀ।
ਮੈਂ ਮੁੰਸ਼ੀ ਕੋਲ ਬਹਿ ਜਾਣਾ।
ਕੋਈ ਨਹੀਂ, ਇੱਥੇ ਬਹਿਣਾ, ਇੱਥੇ ਭਾਈ, ਉਹ ਮੁੰਸ਼ੀ ਕੋਲ ਬਹਿਣਾ, ਉੱਧਰ ਬਹਿ ਜਾਣਾ।
ਇੱਧਰ ਦੇਖ ਭਾਈ।
ਨਹੀਂ ਨਾ ਜਰਾ ਕਿ ਤੁਸੀਂ ਨਾ, ਮੈਂ ਨਾ ਕਰੋ। ਪਿਛਲੀ ਕੁਰਸੀ ਹੋ ਜਾਵੇ ਨਾ, ਪੱਥਰਕਾਰ ਸਾਹਿਬ, ਮੈਂ ਨਾ ਥੋੜਾ ਕਰ।
ਐਸਐਚਓ ਸਾਹਿਬ, ਇੱਕ ਟਰੱਕ ਫੜਿਆ ਹੋਇਆ, ਵਿੱਚੋਂ ਕੁਝ ਨਸ਼ੀਲੇ ਪਦਾਰਥ ਵੀ ਫੜੇ ਹੋਏ। ਕੀ ਮਾਮਲਾ ਜੀ ਸਾਰਾ?
ਇਹ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਸਮੇਂ-ਸਮੇਂ ਤੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਥਾਣਾ ਗੁਰਾਇਆ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਸਬ ਇੰਸਪੈਕਟਰ ਮੋਹਨ ਲਾਲ ਜੀ ਕਰ ਰਹੇ ਸੀ, ਜੋ ਜੀਟੀ ਰੋਡ ਡੀਕੇ ਢਾਬੇ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਜੋ ਇੱਕ ਸੀਕਰਟ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ ਟਰੱਕ ਨੰਬਰ PB07 AS 5738, ਜਿਸ ਦੇ ਡਰਾਈਵਰ ਜਤਿੰਦਰ ਸਿੰਘ ਸਨ of Pal Singh ਵਾਸੀ ਲਾਦੀਆਂ ਥਾਣਾ ਗੁਰਾਇਆ ਅਤੇ ਇਸ ਦਾ ਕਲੀਨਰ ਰਾਜਕੁਮਾਰ ਸਨ of Gianchand ਵਾਸੀ ਰਿਆਸੀ ਜੰਮੂ ਕਟਰਾ, ਜੋ ਮੱਧ ਪ੍ਰਦੇਸ਼ ਤੋਂ ਭਾਰੀ ਮਾਤਰਾ ਵਿੱਚ ਅਫੀਮ ਅਤੇ ਡੋਡੇ ਲੈ ਕੇ ਆ ਰਹੇ ਆ। ਜੇਕਰ ਇਹਨਾਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਵੇ ਤਾਂ ਰਿਕਵਰੀ ਹੋ ਸਕਦੀ ਆ। ਜਿਸ ਤੇ ਮੌਕੇ ਪਰ ਡੀਐਸਪੀ ਸਾਹਿਬ ਸਿਮਰਨਜੀਤ ਸਿੰਘ ਲੰਗ, ਉਪ ਪੁਲਿਸ ਕਪਤਾਨ ਫਿਲੌਰ ਸਬ ਡਿਵੀਜ਼ਨ ਜੀ ਨੂੰ ਮੌਕਾ ਤੇ ਬੁਲਾਇਆ ਗਿਆ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਜੋ ਟਰੱਕ ਨੂੰ ਚੈੱਕ ਕੀਤਾ ਗਿਆ ਤਾਂ ਟਰੱਕ ਦੇ ਕੈਬਨ ਦੇ ਵਿੱਚੋਂ ਡਰਾਈਵਰ ਦੇ ਪਾਸੋਂ ਅਤੇ ਉਸ ਦੇ ਕਲੀਨਰ ਦੇ ਪਾਸੋਂ 2 ਕਿਲੋ 550 ਗ੍ਰਾਮ ਅਫੀਮ ਅਤੇ ਟਰੱਕ ਦੇ ਟੂਲ ਬਾਕਸ ਦੇ ਵਿੱਚੋਂ ਇੱਕ ਪਲਾਸਟਿਕ ਦਾ ਬੋਰਾ, ਜਿਸ ਵਿੱਚੋਂ 20 ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ ਆ, ਜਿਸ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 184 ਦਰਜ ਕੀਤਾ ਗਿਆ ਹੈ ਵੱਖ-ਵੱਖ ਡਰੱਗ ਐਕਟ ਦੀਆਂ ਧਾਰਾਵਾਂ ਹੇਠ, ਜਿਨ੍ਹਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਕਿ ਪੁੱਛਗਿੱਛ ਚੱਲ ਰਹੀ ਆ ਕਿ ਇਹ ਐਮਪੀ ਤੋਂ ਕਿਸ ਸਮਗਲਰ ਪਾਸੋਂ ਲੈ ਕੇ ਆਏ ਆ ਔਰ ਅੱਗੇ ਇਹਨਾਂ ਨੇ ਇਹ ਜਿਹੜੀ ਅਫੀਮ ਕਿਸ ਕਿਸ ਨੂੰ ਦੇਣੀ ਸੀ, ਜਿਸ ਤੇ ਅਗਲੀ ਜੋ ਕਾਰਵਾਈ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ 'ਤੇ?
ਹਾਂਜੀ, ਜੋ ਇਹ ਜਤਿੰਦਰ ਸਿੰਘ ਆ, ਇਸ ਤੇ ਜ਼ਿਲ੍ਹਾ ਪਟਿਆਲਾ ਵਿੱਚ ਵੀ ਥਾਣਾ ਜੁਲਕਾ 'ਚ ਇੱਕ ਪਰਚਾ ਦਰਜ ਹੋਇਆ ਸੀ, ਜੋ ਇਸ ਵਿੱਚ ਇਹ 7 ਸਾਲ ਹੈਵੀ ਰਿਕਵਰੀ ਦੇ ਵਿੱਚ ਪਟਿਆਲਾ ਜੇਲ੍ਹ ਵਿੱਚ ਕੱਟ ਚੁੱਕਾ ਆ। ਇਹ ਉੱਥੋਂ ਹੁਣ ਜੋ ਪਰੋਲ ਤੇ ਆਇਆ ਤੇ ਆ ਕੇ ਫਿਰ ਦੁਬਾਰਾ ਇਹੀ ਧੰਦਾ ਕਰ ਰਿਹਾ।
ਕਿੰਨੇ ਵਿਅਕਤੀ ਸੀ ਇਹ?
ਇਹ ਦੋ ਵਿਅਕਤੀ ਆ ਜੀ।
ਠੀਕ ਹੈ।
ਟਰੱਕ ਕਿਹਦਾ ਜੀ?
ਟਰੱਕ ਵੀ ਜਤਿੰਦਰ ਸਿੰਘ ਦਾ ਹੀ ਆ ਜੀ।
ਕੀ ਰਿਮਾਂਡ ਲਿਆ ਗਿਆ ਇਹਨਾਂ ਦਾ?
ਹਾਂਜੀ, ਮੈਂ ਦੱਸ ਚੁੱਕਾ ਹਾਂ।
Thank you.